ਆ ਇੱਕ ਜਿਹੜੇ ਆਪਣੇ ਅੱਜ ਕੱਲ ਬੱਚੇ ਗੇਮਾਂ ਵਗੈਰਾ ਖੇਡਦੇ ਨੇ ਜਾਂ ਨੋਰਮਲੀ ਜਿਨ੍ਹਾਂ ਦੇ ਫੋਨ ਜਿਹੜੇ ਨੇ ਗਰਮ ਹੋ ਜਾਂਦੇ ਨੇ, ਹੀਟ ਹੋ ਜਾਂਦੇ ਨੇ, ਆਪਾਂ ਕਈ ਕੇਸ ਦੇਖੇ ਨੇ ਫੋਨ ਬਲਾਸਟ ਵੀ ਹੋ ਜਾਂਦੇ, ਬੈਟਰੀਆਂ ਬਲਾਸਟ ਹੋ ਜਾਂਦੀਆਂ।
ਹਾਂਜੀ ਹਾਂਜੀ ਵੀਰੇ।
ਇਹ ਮੋਬਾਈਲ ਕੂਲਰ ਆਇਆ ਹੋਇਆ ਭਾਜੀ, ਆਹ ਦੇਖੋਗਾ, ਇਹ ਅਸੀਂ ਪਿੱਛੇ ਪਾਵਰ ਬੈਂਕ ਨਾਲ ਵੀ ਚਲਾ ਸਕਦੇ ਹਾਂ।
ਹਾਂਜੀ।
ਆਹ ਔਨ ਹੋ ਗਿਆ, ਆਹ ਦੇਖੋ ਦੋ ਚਾਰ ਸਕਿੰਟਾਂ ਦੇ ਵਿੱਚ ਹੀ ਨਾ ਇੱਥੇ ਕੂਲਿੰਗ ਬਰਫ਼ ਜੰਮਣੀ ਸ਼ੁਰੂ ਹੋ ਜਾਏਗੀ। ਆਹ ਦੇਖੋ ਕਿੰਨੀ ਕੂਲਿੰਗ ਹੋ ਗਈ ਪੂਰਾ ਵੀਰ ਜੀ।
ਠੰਡਾ ਰੱਖੋ ਇਹ।
ਮੋਬਾਈਲ ਜਿਨ੍ਹਾਂ ਦਾ ਐਨ ਪੂਰਾ ਫੁੱਲ ਹੀਟ ਹੋ ਜਾਂਦਾ, ਇਹਦੇ ਉੱਤੇ ਮੋਬਾਈਲ ਫਿੱਟ ਕਰੋ ਆਪਣਾ, ਫਿੱਟ ਕਰਕੇ ਇਹ ਟੈਂਪਰੇਚਰ ਜਿਸ ਤਰ੍ਹਾਂ ਦਾ ਫੋਨ ਦਾ ਟੈਂਪਰੇਚਰ ਹੈ, ਦੋ ਤਿੰਨ ਸਕਿੰਟ ਦੇ ਵਿੱਚ ਵਿੱਚ ਇਹਨੇ ਟੈਂਪਰੇਚਰ ਇੱਕਦਮ ਲੈਵਲ ਤੇ ਲੈ ਆਉਣਾ, ਦੋ ਤਿੰਨ ਸਕਿੰਟ 'ਚ ਵੀਰ ਜੀ।
ਦੋ ਤਿੰਨ ਸਕਿੰਟ ਦੇ ਵਿੱਚ ਹੀ।
ਉਸ ਤੋਂ ਬਾਅਦ ਇੱਕ ਵੈਕਿਊਮ ਟੀਫਨ ਲੈ ਕੇ ਆਏ ਆ ਜੀ ਅਸੀਂ, ਗਰੰਟੀ ਵਾਲਾ ਟੀਫਨ ਹੈ। ਇਹਨੂੰ ਵੈਕਿਊਮ ਟੀਫਨ ਤਾਂ ਕਿਹਾ ਜਾਂਦਾ ਹੈ, ਇਹਨੂੰ ਅਸੀਂ ਇੱਦਾਂ ਖੋਲ ਨਹੀਂ ਸਕਦੇ ਜੀ, ਕਿਉਂਕਿ ਇਹਨੂੰ ਜੇ ਖੋਲ੍ਹਣਾ ਹੈ ਇਹਦੇ ਵਿੱਚ ਰਬੜ ਲੱਗੀ ਹੋਈ ਹੈ।
ਓਕੇ ਬਾਈ।
ਔਰ ਇਹਦਾ ਇੱਕ ਹੋਰ ਫਾਇਦਾ ਵੀਰ ਜੀ, ਇਹਦੇ ਵਿੱਚ ਜਿਸ ਤਰ੍ਹਾਂ ਦੀ ਰੋਟੀ ਪਾਓਗੇ ਨਾ, ਅੱਠ ਘੰਟੇ ਤੁਹਾਡੀ ਰੋਟੀ ਉਸ ਤਰ੍ਹਾਂ ਦੀ ਹੀ ਰਹੇਗੀ, ਭੋਰਾ ਧੂੰਆਂ ਵੀ ਨਹੀਂ ਬਾਹਰ ਨਿਕਲੇਗਾ।
ਉਹ ਬੱਲੇ, ਅੱਠ ਘੰਟੇ।
ਆਹ ਦੇਖੋ ਹਾਂ, ਹੁਣ ਇਹ ਖੁੱਲਦਾ ਨਹੀਂ ਪਿਆ, ਆਹ ਦੇਖੋ ਖੁੱਲ ਗਿਆ। ਆਹ ਦੇਖੋ ਇਹਦੇ ਸਾਈਡਾਂ ਤੇ ਆ ਸਾਰੀ ਸੀਲਿੰਗ ਲੱਗੀ ਹੋਈ ਏ, ਬਹੁਤ ਵਧੀਆ ਤਿੰਨ ਪਾਰਟਸ ਦਿੱਤੇ ਹੋਏ ਨੇ ਰੋਟੀ ਵਾਸਤੇ, ਆਹ ਰਬੜਾਂ ਲੱਗੀਆਂ ਹੋਈਆਂ ਨੇ, ਜਿਸ ਤਰ੍ਹਾਂ ਦਾ ਅਸੀਂ ਰੱਖਾਂਗੇ।
ਓਕੇ ਵੀਰੇ।
ਉਸ ਤੋਂ ਬਾਅਦ ਆਪਣੇ ਕੋਲ ਵਾਕੀ ਟੋਕੀ ਅਸੀਂ ਪਿੱਛੇ ਵਿਖਾਈ ਸੀ, ਆਪਣੇ ਕੋਲ ਮਾਲ ਅਵੇਲੇਬਲ ਹੋ ਚੁੱਕਿਆ ਜੀ। ਹੁਣ ਜਿਹੜਾ ਮਾਲ ਮੰਗਾਇਆ ਸੀ ਹੈਵੀ ਵਾਲਾ ਮੰਗਾਇਆ ਜੀ, ਇੱਕ ਕਿਲੋਮੀਟਰ ਦੀ ਇਹਦੀ ਰੇਂਜ ਰਹੇਗੀ ਵੋਕੀ ਟੋਕੀ ਦੀ।
ਬਾਕੀ ਤਾਂ ਓਕੇ। ਓਕੇ ਵੀਰੇ। ਓਕੇ ਵੀਰੇ।
ਆਹ ਦੇਖੋ ਇੱਥੋਂ ਔਨ ਕਰ ਦੇਣਾ, ਔਨ ਕਰਕੇ ਜਿਹੜੇ ਚੈਨਲ ਉੱਤੇ ਇਹਨੂੰ ਸੈੱਟ ਕਰਨਾ, ਦੋ ਸੈੱਟ ਰਹੇਗਾ ਪੂਰਾ, ਦੋਵਾਂ ਦਾ ਸੈੱਟ ਰਹੇ।
ਓਕੇ।
ਆਹ ਦੇਖੋ ਫੋਲਡਿੰਗ ਵਾਲੀ ਬੋਟਲ ਲਿਆਂਦੀ ਹੋਈ ਹੈ ਜੀ, ਸਿਰਫ ਔਰ ਸਿਰਫ ਢਾਈ ਸੌ ਰੁਪਈਏ ਦੇ ਵਿੱਚ।
ਹਾਂਜੀ।
ਆਹ ਦੇਖੋ ਐਡੀ ਕੁ ਜੀ ਬੋਟਲ ਹੋ ਗਈ, ਆਹ ਖੋਲਾਂਗੇ, ਆਹ ਵੱਡੀ ਹੋ ਗਈ ਜੀ। ਇਹ ਢਾਈ ਸੌ ਰੁਪਏ, ਸਿਰਫ ਢਾਈ ਸੌ ਰੁਪਏ ਦੀ ਭਾਜੀ।
ਢਾਈ ਸੌ ਦੀ ਹੈ।
ਇਹ ਵਾਲੀ ਆਪਣੇ ਕੋਲ ਆਹ ਫੁੱਟਬਾਲ ਵਾਲਾ ਆ ਗਿਆ ਜੀ ਇੱਕ ਮਾਡਲ, ਇੱਕ ਆਪਣੇ ਕੋਲ ਆਹ ਮਾਡਲ ਆ ਗਿਆ ਜੀ।
ਹਾਂਜੀ।
ਬੜੇ ਪਿਆਰੇ ਪਿਆਰੇ ਮਾਡਲ ਨੇ ਜੀ, ਇਹ ਸਾਰੇ ਢਾਈ ਸੌ ਰੁਪਏ ਦੇ, ਢਾਈ ਸੌ ਰੁਪਏ ਦੇ ਸ਼ੁਰੂ ਹੋ ਜਾਂਦੇ ਨੇ।
ਤੇ ਪਾਣੀ ਵੀ, ਪਾਣੀ ਵੀ।
ਪਾਣੀ ਜਿਸ ਤਰ੍ਹਾਂ ਦਾ ਆਪਣਾ ਟੈਂਪਰੇਚਰ ਹੋਏਗਾ ਉੱਦਾਂ ਦੀ ਪਾਣੀ ਰਹੇਗਾ ਇਹਦੇ ਵਿੱਚ। ਆਹ ਬੋਟਲ ਆਪਾਂ ਦਿਖਾਈਏ ਜੀ, ਆਹ ਡਬਲ ਸਿੱਪਰ ਸਿੱਪਰ ਵਾਲੀ ਏ, ਇੱਕ ਆ ਉੱਪਰ ਸਿੱਪਰ ਆ ਗਿਆ, ਇੱਕ ਆ ਨੀਚੇ ਸਿੱਪਰ ਆ ਗਿਆ ਜੀ।
ਹਾਂ। ਓਕੇ ਵੀਰੇ।
ਲੈਦਰ ਦਾ ਕੇਸ ਰਹੇਗਾ, ਸਟੀਲ ਦੀ ਬੋਟਲ ਰਹੇਗੀ, ਡਬਲ ਪਾਰਟੀਸ਼ਨ ਰਹੇਗੀ। ਬਹੁਤ ਵਧੀਆ ਬੋਟਲ ਆਈਆਂ ਹੋਈਆਂ ਨੇ, ਬੜੇ ਬੜੇ ਪਿਆਰੇ ਆਰਟੀਕਲ ਆਏ ਹੋਏ ਨੇ। ਆਹ ਦੇਖੋਗੇ ਇੱਕ ਆਹ ਆਪਣੇ ਕੋਲ ਆਇਆ ਹੋਇਆ ਜੀ, ਤੇ ਛੇ ਘੰਟੇ ਠੰਡਾ ਪਾਣੀ ਰਹੇਗਾ ਗਰੰਟੀ ਦੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ Field Ganj ਤੇ ਇਲੈਕਟ੍ਰੋਨਿਕ ਦਾ ਸਮਾਨ ਦਿਖਾਉਣਾ ਤੁਹਾਨੂੰ ਹੋਰ। ਪਹਿਲਾਂ ਵੀ ਬਾਈ ਦੇ ਕਾਫੀ ਵੀਡੀਓ ਪਾਈਆਂ ਨੇ, ਰੇਟ ਬਹੁਤ ਘੱਟ ਹੁੰਦੇ ਨੇ ਤੇ ਚੀਜ਼ ਸਾਰੀ ਗਰੰਟੀ ਦੇ ਵਿੱਚ ਹੋਊ। ਅੱਜ ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ ਭਾਜੀ, ਕੀ ਹਾਲ ਚਾਲ ਆ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਤੇਜੀ ਕੈਂਟ ਪੇਜ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ। ਜਿਵੇਂ ਤੁਸੀਂ ਪਿਆਰ ਦਿੰਦੇ ਰਹਿੰਦੇ ਹੋ, ਤੁਹਾਨੂੰ ਪਤਾ ਬੱਚਿਆਂ ਦੇ ਸਕੂਲ ਸ਼ੁਰੂ ਹੋ ਗਏ ਹੋਏ ਨੇ। ਅਸੀਂ ਨਾ ਸਾਰੇ ਟਿਫਨ ਔਰ ਬੋਟਲਸ ਦੀਆਂ ਮੈਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਵੈਰਾਈਟੀਆਂ ਦਿਖਾ ਦਿੰਦਾ, ਵੀਡੀਓ ਚੱਲਦੀ ਚੱਲਦੀ ਆਪਣੀ ਸ਼ੇਅਰ ਕਰ ਦਿਓ।
ਹਾਂਜੀ।
ਹਾਂ, ਆਹ ਦੇਖੋ ਫੋਲਡਿੰਗ ਵਾਲੀ ਬੋਟਲ ਲਿਆਂਦੀ ਹੋਈ ਹੈ ਜੀ, ਸਿਰਫ ਔਰ ਸਿਰਫ ਢਾਈ ਸੌ ਰੁਪਈਏ ਦੇ ਵਿੱਚ।
ਹਾਂਜੀ।
ਆਹ ਦੇਖੋ ਐਡੀ ਕੁ ਜੀ ਬੋਟਲ ਹੋ ਗਈ, ਆਹ ਖੋਲਾਂਗੇ, ਆਹ ਵੱਡੀ ਹੋ ਗਈ ਜੀ।
ਇਹ ਢਾਈ ਸੌ ਸਿਰਫ ਢਾਈ ਸੌ ਰੁਪਏ ਦੀ ਭਾਜੀ।
ਢਾਈ ਸੌ ਦੀ ਹੈ?
ਇਹ ਵਾਲੀ ਆਪਣੇ ਕੋਲ ਆਹ ਫੁੱਟਬਾਲ ਵਾਲਾ ਆ ਗਿਆ ਜੀ ਇੱਕ ਮਾਡਲ, ਇੱਕ ਆਪਣੇ ਕੋਲ ਆਹ ਮਾਡਲ ਆ ਗਿਆ ਜੀ।
ਹਾਂਜੀ।
ਬੜੇ ਪਿਆਰੇ ਪਿਆਰੇ ਮਾਡਲ ਨੇ ਜੀ। ਇਹ ਸਾਰੇ ਢਾਈ ਸੌ ਰੁਪਏ ਦੇ, ਢਾਈ ਸੌ ਰੁਪਏ ਦੇ ਸ਼ੁਰੂ ਹੋ ਜਾਂਦੇ ਨੇ।
ਤੇ ਪਾਣੀ ਵੀ ਪਾਣੀ ਵੀ
ਪਾਣੀ ਜਿਸ ਤਰ੍ਹਾਂ ਦਾ ਆਪਣਾ ਟੈਂਪਰੇਚਰ ਹੋਏਗਾ, ਉੱਦਾਂ ਦੀ ਪਾਣੀ ਰਹੇਗਾ ਇਹਦੇ ਵਿੱਚ।
ਓਕੇ
ਠੰਡਾ ਪਾਣੀ ਪਾ ਕੇ ਲੈ ਜਾਓ ਤੁਸੀਂ, ਤੁਹਾਨੂੰ ਉਹ ਜਿਸ ਤਰ੍ਹਾਂ ਦੇ ਟੈਂਪਰੇਚਰ ਅਸੀਂ ਦਵਾਂਗੇ, ਉਹੀ ਟੈਂਪਰੇਚਰ ਤੁਹਾਨੂੰ ਮਿਲੇਗਾ ਇਹਦੇ 'ਚ। ਇਹ ਫੋਲਡਿੰਗ ਵਾਲੀਆਂ ਬੋਤਲਾਂ ਸਿਰਫ ਢਾਈ ਸੌ ਰੁਪਏ ਤੋਂ ਸ਼ੁਰੂ ਹੋ ਜਾਣਗੀਆਂ।
ਓਕੇ ਵੀਰੇ।
ਉਸ ਤੋਂ ਬਾਅਦ ਇੱਕ ਆ ਵੈਕਿਊਮ ਟੀਫਨ ਲੈ ਕੇ ਆਏ ਆ ਜੀ ਅਸੀਂ, ਗਰੰਟੀ ਵਾਲਾ ਟੀਫਨ ਹੈ। ਇਹਨੂੰ ਵੈਕਿਊਮ ਟੀਫਨ ਤਾਂ ਕਿਹਾ ਜਾਂਦਾ ਹੈ, ਇਹਨੂੰ ਅਸੀਂ ਇੱਦਾਂ ਖੋਲ ਨਹੀਂ ਸਕਦੇ ਜੀ, ਕਿਉਂਕਿ ਇਹਨੂੰ ਜੇ ਖੋਲ੍ਹਣਾ ਹੈ, ਇਹਦੇ ਵਿੱਚ ਰਬੜ ਲੱਗੀ ਹੋਈ ਹੈ।
ਓਕੇ ਬਾਈ।
ਔਰ ਇਹਦਾ ਇੱਕ ਹੋਰ ਫਾਇਦਾ ਵੀਰ ਜੀ, ਇਹਦੇ ਵਿੱਚ ਜਿਸ ਤਰ੍ਹਾਂ ਦੀ ਰੋਟੀ ਪਾਓਗੇ ਨਾ, ਅੱਠ ਘੰਟੇ ਤੁਹਾਡੀ ਰੋਟੀ ਉਸ ਤਰ੍ਹਾਂ ਦੀ ਹੀ ਰਹੇਗੀ, ਭੋਰਾ ਧੂੰਆਂ ਵੀ ਨਹੀਂ ਬਾਹਰ ਨਿਕਲੇਗਾ।
ਉਹ ਬੱਲੇ, ਅੱਠ ਘੰਟੇ।
ਆਹ ਦੇਖੋ ਹਾਂ, ਹੁਣ ਇਹ ਖੁੱਲਦਾ ਨਹੀਂ ਪਿਆ, ਆਹ ਦੇਖੋ ਖੁੱਲ ਗਿਆ। ਆਹ ਦੇਖੋ, ਇਹਦੇ ਸਾਈਡਾਂ ਤੇ ਆ ਸਾਰੀ ਸੀਲਿੰਗ ਲੱਗੀ ਹੋਈ ਏ। ਬਹੁਤ ਵਧੀਆ ਤਿੰਨ ਪਾਰਟਸ ਦਿੱਤੇ ਹੋਏ ਨੇ ਰੋਟੀ ਵਾਸਤੇ। ਆਹ ਰਬੜਾਂ ਲੱਗੀਆਂ ਹੋਈਆਂ ਨੇ, ਇੱਥੇ ਵੈਕਿਊਮ ਦਾ ਬਟਨ ਦਿੱਤਾ ਹੋਇਆ। ਆ ਲੈਮੀਨੇਸ਼ਨ ਹੋਇਆ ਸਾਰਾ। ਇਹਨੂੰ ਬਟਨ ਨੂੰ ਖੋਲਾਂਗੇ, ਉਸ ਤੋਂ ਬਾਅਦ ਇਹ ਟੀਫਨ ਓਪਨ ਹੁੰਦਾ। ਇੱਕ ਵਾਰੀ ਜਦੋਂ ਇਹਨੂੰ ਬੰਦ ਕਰ ਦਾਂਗੇ, ਇਹਨੂੰ ਵੈਕਿਊਮ ਟੀਫਨ ਕਹਿੰਦੇ ਨੇ ਜੀ।
ਉਹ
ਇਹ ਆਪਣੇ ਕੋਲ ਸਾਢੇ ਛੇ ਸੌ ਰੁਪਏ ਦਾ ਮਿਲੇਗਾ ਔਰ ਗਰੰਟੀ ਦੇ ਨਾਲ ਮਿਲੇਗਾ।
ਕਿੰਨੇ ਦਾ ਇਹ?
ਜੇ ਰੋਟੀ ਕਿਸੇ ਦੀ ਗਰਮ ਜਿਸ ਤਰ੍ਹਾਂ ਦੀ ਪਾਓਗੇ, ਅੱਠ ਘੰਟੇ ਉੱਦਾਂ ਦੀ ਰੋਟੀ ਰਹੇਗੀ। ਜਿਹਨੂੰ ਨਹੀਂ ਪਸੰਦ ਆਏਗਾ, ਉਹਨਾਂ ਨੂੰ ਅਸੀਂ ਇਹ ਵਾਪਸ ਕਰ ਦਾਂਗੇ ਪੈਸੇ।
ਬਹੁਤ ਵਧੀਆ ਚੀਜ਼ ਹੈ। ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਕੰਮ ਆਉਣ ਵਾਲੀ ਹੈ।
ਹਾਂਜੀ, ਇੱਦਾਂ ਦੇ ਆਪਣੇ ਕੋਲ ਟੀਫਨ 'ਚ ਬਹੁਤ ਵਧੀਆ ਆਈਟਮਾਂ ਆਈਆਂ। ਇੱਕ ਆਹ ਬੋਟਲ ਆਪਾਂ ਦਿਖਾਈਏ ਜੀ, ਆਹ ਡਬਲ ਸਿੱਪਰ ਸਿੱਪਰ ਵਾਲੀ ਏ। ਇੱਕ ਆਹ ਉੱਪਰ ਸਿੱਪਰ ਆ ਗਿਆ, ਇੱਕ ਆਹ ਨੀਚੇ ਸਿੱਪਰ ਆ ਗਿਆ ਜੀ।
ਹਾਂ। ਓਕੇ ਵੀਰੇ।
ਲੈਦਰ ਦਾ ਕੇਸ ਰਹੇਗਾ, ਸਟੀਲ ਦੀ ਬੋਟਲ ਰਹੇਗੀ, ਡਬਲ ਪਾਰਟੀਸ਼ਨ ਰਹੇਗੀ। ਬਹੁਤ ਵਧੀਆ ਬੋਟਲਾਂ ਆਈਆਂ ਹੋਈਆਂ ਨੇ, ਬੜੇ ਬੜੇ ਪਿਆਰੇ ਆਰਟੀਕਲ ਆਏ ਹੋਏ ਨੇ। ਆਹ ਦੇਖੋਗੇ, ਇੱਕ ਆਹ ਆਪਣੇ ਕੋਲ ਆਇਆ ਹੋਇਆ ਜੀ। ਇਹ ਸਿਰਫ ਔਰ ਸਿਰਫ ਆਪਣੇ ਕੋਲ ਸਾਢੇ ਪੰਜ ਸੌ ਰੁਪਏ ਦੀ ਬੋਟਲ ਹੈ। ਛੇ ਘੰਟੇ ਠੰਡਾ ਪਾਣੀ ਰਹੇਗਾ ਗਰੰਟੀ ਦੇ ਨਾਲ, ਜਿਸ ਤਰ੍ਹਾਂ ਦਾ ਅਸੀਂ ਰੱਖਾਂਗੇ।
ਓਕੇ ਵੀਰੇ।
ਉਸ ਤੋਂ ਬਾਅਦ ਆਪਣੇ ਕੋਲ ਵਾਕੀ ਟੋਕੀ ਅਸੀਂ ਪਿੱਛੇ ਵਿਖਾਈ ਸੀ, ਆਪਣੇ ਕੋਲ ਮਾਲ ਅਵੇਲੇਬਲ ਹੋ ਚੁੱਕਿਆ ਜੀ। ਹੁਣ ਜਿਹੜਾ ਮਾਲ ਮੰਗਾਇਆ ਸੀ, ਹੈਵੀ ਵਾਲਾ ਮੰਗਾਇਆ ਜੀ।
ਬਾਕੀ ਤਾਂ ਓਕੇ। ਓਕੇ ਵੀਰੇ।
ਇੱਕ ਕਿਲੋਮੀਟਰ ਦੀ ਇਹਦੀ ਰੇਂਜ ਰਹੇਗੀ ਵੋਕੀ ਟੋਕੀ ਦੀ।
ਓਕੇ ਵੀਰੇ।
ਆਹ ਦੇਖੋ, ਇੱਥੋਂ ਔਨ ਕਰ ਦੇਣਾ। ਔਨ ਕਰਕੇ ਜਿਹੜੇ ਚੈਨਲ ਉੱਤੇ ਇਹਨੂੰ ਸੈੱਟ ਕਰਨਾ ਹੈ, ਦੋ ਸੈੱਟ ਰਹੇਗਾ ਪੂਰਾ, ਦੋਵਾਂ ਦਾ ਸੈੱਟ ਰਹੇਗਾ।
ਓਕੇ।
ਅਠਾਰਾਂ ਸੌ ਪੰਜਾਹ ਰੁਪਏ ਦੀ ਵੋਕੀ ਟੋਕੀ ਏ, ਇੱਕ ਕਿਲੋਮੀਟਰ ਤੱਕ ਰੇਂਜ ਰਹੇਗੀ ਤੇ ਦੋ ਦਿਨ ਦਾ ਇਹਦਾ ਬੈਟਰੀ ਬੈਕਅਪ ਰਹੇਗਾ ਜੀ।
ਓਕੇ ਵੀਰੇ।
ਉਸ ਤੋਂ ਬਾਅਦ ਅੱਗੇ ਆ ਜਾਓ, ਤੁਹਾਨੂੰ ਮੈਂ ਦਿਖਾਣਾ। ਇੱਕ ਆਪਣੇ ਕੋਲ ਸਪੀਕਰ ਆਇਆ ਹੋਇਆ ਜੀ, ਬੜਾ ਵਧੀਆ। ਇਹਦੀ ਇੱਕ ਸਾਲ ਦੀ ਗਾਰੰਟੀ ਰਹੇਗੀ। ਬੂਸ ਕੰਪਨੀ ਦਾ ਸਪੀਕਰ ਏ। ਸਪੀਕਰ ਦੀ ਤਾਂ ਤੁਹਾਨੂੰ ਪਤਾ ਵੀ ਅੱਗੇ ਵੀ ਵੀਡੀਓ ਪਾਉਂਦੇ ਰਹਿੰਦੇ ਆ। ਇਹ ਬੜਾ ਪਿਆਰਾ ਸਪੀਕਰ ਹੈ ਇਹਦਾ, ਬੜੀ ਵਧੀਆ ਸਾਊਂਡ ਕੁਆਲਿਟੀ 'ਚ ਸਪੀਕਰ ਆਇਆ, ਸਿਰਫ ਔਰ ਸਿਰਫ ਸਾਢੇ ਸੱਤ ਸੌ ਰੁਪਏ ਦਾ, ਛੇ ਮੰਥ ਦੀ ਵਾਰੰਟੀ ਰਹੇਗੀ ਇਹਦੀ।
ਹਾਂਜੀ ਹਾਂਜੀ। ਓਕੇ ਵੀਰੇ।
ਉਸ ਤੋਂ ਬਾਅਦ ਵੀਰੇ ਆਪਣੇ ਕੋਲ ਆ ਇੱਕ ਜਿਹੜੇ ਆਪਣੇ ਅੱਜ ਕੱਲ੍ਹ ਬੱਚੇ ਗੇਮਾਂ ਵਗੈਰਾ ਖੇਡਦੇ ਨੇ ਜਾਂ ਨੋਰਮਲੀ ਜਿਨ੍ਹਾਂ ਦੇ ਫੋਨ ਜਿਹੜੇ ਨੇ ਗਰਮ ਹੋ ਜਾਂਦੇ ਨੇ, ਹੀਟ ਹੋ ਜਾਂਦੇ ਨੇ, ਆਪਾਂ ਕਈ ਕੇਸ ਦੇਖੇ ਨੇ ਫੋਨ ਬਲਾਸਟ ਵੀ ਹੋ ਜਾਂਦੇ, ਬੈਟਰੀਆਂ ਬਲਾਸਟ ਹੋ ਜਾਂਦੀਆਂ।
ਹਾਂਜੀ ਹਾਂਜੀ ਵੀਰੇ।
ਇਹ ਮੋਬਾਈਲ ਕੂਲਰ ਆਇਆ ਹੋਇਆ ਭਾਜੀ, ਆਹ ਦੇਖੋਗਾ, ਇਹ ਅਸੀਂ ਪਿੱਛੇ ਪਾਵਰ ਬੈਂਕ ਨਾਲ ਵੀ ਚਲਾ ਸਕਦੇ ਹਾਂ।
ਹਾਂਜੀ।
ਆਹ ਔਨ ਹੋ ਗਿਆ, ਆਹ ਦੇਖੋ, ਦੋ ਚਾਰ ਸਕਿੰਟਾਂ ਦੇ ਵਿੱਚ ਹੀ ਨਾ ਇੱਥੇ ਕੂਲਿੰਗ ਬਰਫ਼ ਜੰਮਣੀ ਸ਼ੁਰੂ ਹੋ ਜਾਏਗੀ। ਆਹ ਦੇਖੋ ਕਿੰਨੀ ਕੂਲਿੰਗ ਹੋ ਗਈ।
ਠੰਡਾ ਰੱਖੋ ਇਹ।
ਪੂਰਾ ਵੀਰ ਜੀ, ਮੋਬਾਈਲ ਜਿਨ੍ਹਾਂ ਦਾ ਐਨ ਪੂਰਾ ਫੁੱਲ ਹੀਟ ਹੋ ਜਾਂਦਾ ਹੈ, ਇਹਦੇ ਉੱਤੇ ਮੋਬਾਈਲ ਫਿੱਟ ਕਰੋ ਆਪਣਾ, ਫਿੱਟ ਕਰਕੇ ਇਹ ਟੈਂਪਰੇਚਰ ਜਿਸ ਤਰ੍ਹਾਂ ਦਾ ਫੋਨ ਦਾ ਟੈਂਪਰੇਚਰ ਹੈ, ਦੋ ਤਿੰਨ ਸਕਿੰਟ ਦੇ ਵਿੱਚ ਵਿੱਚ ਇਹਨੇ ਟੈਂਪਰੇਚਰ ਇੱਕਦਮ ਲੈਵਲ ਤੇ ਲੈਣਾ।
ਦੋ ਤਿੰਨ ਸਕਿੰਟ ਦੇ ਵਿੱਚ ਹੀ।
ਦੋ ਤਿੰਨ ਸਕਿੰਟ 'ਚ ਵੀਰ ਜੀ, ਆ ਦੇਖੋ ਬਰਫ਼ ਜੰਮ ਗਈ ਉੱਪਰ, ਆ ਪਾਣੀ ਆਣਾ ਸ਼ੁਰੂ ਹੋ ਜਾਏਗਾ, ਹੁਣ ਇਹ ਤਰੇਲ ਆਣੀ ਸ਼ੁਰੂ ਹੋ ਜਾਏਗੀ।
ਹਾਂ।
ਆਹ ਇਹਦਾ ਪੱਖਾ ਚੱਲਦਾ ਪਿਆ। ਦੋ ਤਿੰਨ ਸਕਿੰਟ ਦੇ ਵਿੱਚ ਵਿੱਚ ਤੁਹਾਨੂੰ ਇਹਦਾ ਖੜੇ ਚੈੱਕ ਕਰਾਵਾਂਗੇ, ਤੁਸੀਂ ਖੁਦ ਮੂੰਹੋਂ ਕਹੋਗੇ ਵੀ ਵਾਕਈ ਕਮਾਲ ਦੀ ਚੀਜ਼ ਹੈ।
ਹੈ ਵੀਰੇ, ਕਮਾਲ।
ਇਹਨੂੰ ਮੋਬਾਈਲ ਕੂਲਰ ਕਹਿੰਦੇ ਨੇ ਜੀ। ਇਹ ਪਾਵਰ ਬੈਂਕ ਨਾਲ ਲਗਾ ਕੇ ਆਪਣਾ ਇੱਥੋਂ ਦੀ ਤੁਸੀਂ ਜਿੱਦਾਂ ਮਰਜ਼ੀ ਗੇਮਾਂ ਖੇਡੋ, ਮੋਬਾਈਲ ਨੂੰ ਜਿਵੇਂ ਮਰਜ਼ੀ ਆਪਰੇਟ ਕਰੋ, ਕੋਈ ਖਤਰਾ ਨਹੀਂ ਹੈਗਾ।
ਨਾਲ।